ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Anu suit collection ਤੇ। ਹਾਂਜੀ, ਅਸੀਂ ਤੁਹਾਡੇ ਲਈ ਫਿਰ ਤੋਂ ਲੈ ਕੇ ਆਏ ਹਾਂ ਜੋ ਵੀਡੀਓ। ਅੱਜ ਅਸੀਂ ਤੁਹਾਨੂੰ ਸੂਟ ਜੋ ਲੈ ਕੇ ਆਏ ਹਾਂ, ਦਿਖਾਉਣ ਜਾ ਰਹੇ ਹਾਂ। ਬਹੁਤ ਸੋਹਣੇ ਪ੍ਰਿੰਟ ਦੇ ਦੁਪੱਟਾ ਸੂਟ ਨੇ, ਨਾਲ ਦੁਪੱਟਾ ਕੱਟ ਵਰਕ ਦਾ, ਉੱਪਰ ਵਰਕ ਹੋਇਆ ਬਹੁਤ ਸੋਹਣਾ। ਤੇ ਤੁਹਾਨੂੰ ਮਾਰਕੀਟ ਵਿੱਚ ਵੀ ਸੂਟ ਨਹੀਂ ਮਿਲਣਗੇ ਇਦਾਂ ਦੇ, ਬਹੁਤ ਸੋਹਣੇ ਘੱਟ ਰੇਂਜ ਦੇ ਬਹੁਤ ਹੀ ਪਿਆਰੇ ਸੂਟ ਨੇ, ਬਹੁਤ ਪਿਆਰੇ ਕਲਰ ਨੇ ਇਹਨਾਂ ਦੇ। ਤੇ ਜਿਹੜਾ ਸਟੱਫ ਹੈ, ਕਾਟਨ ਸਟੱਫ ਹੈ, ਬਹੁਤ ਪਿਆਰਾ। ਨਾਲ ਦੁਪੱਟਾ ਵੀ ਨਾਲ ਦਾ ਬਹੁਤ ਪਿਆਰਾ ਹੈ, ਕੱਟ ਵਰਕ ਉੱਤੇ ਵਰਕ ਹੋਇਆ। ਇਹ ਸੂਟ ਬਹੁਤ ਹੀ ਵਧੀਆ ਨੇ। ਜਲਦੀ ਤੋਂ ਜਲਦੀ ਤੁਸੀਂ ਇਹ ਸੂਟ ਖਰੀਦੋ। ਸਾਡੇ WhatsApp number ਤੇ ਸਾਨੂੰ ਸੈਂਡ ਕਰ ਦਿਓ ਜੋ ਵੀ ਸੂਟ ਤੁਹਾਨੂੰ ਪਸੰਦ ਆਏਗਾ। ਸਾਰੇ ਸੂਟ ਬਹੁਤ ਸੋਹਣੇ ਨੇ, ਬਹੁਤ ਸੋਹਣੀ ਕੁਆਲਿਟੀ ਦੇ ਨੇ, ਕੱਪੜਾ ਬਹੁਤ ਜ਼ਿਆਦਾ ਵਧੀਆ। ਤੇ ਇਹ ਸੂਟ ਤੁਹਾਨੂੰ ਪਏਗਾ 850 ਦਾ ਵਿਦ ਦੁਪੱਟਾ। ਬਹੁਤ ਸੋਹਣਾ ਵਰਕ ਹੋਇਆ ਦੁਪੱਟੇ ਤੇ। ਤੁਸੀਂ ਚਾਹੋ ਤੇ ਇਹ ਨਾਲ ਦੀ ਲੈਸਸ ਲਗਾ ਕੇ ਸੂਟ ਤਿਆਰ ਕਰ ਸਕਦੇ ਹੋ। ਜੋ ਅੱਗੇ ਸੂਟ ਨੇ, ਇਹ ਵਿਦਆਊਟ ਦੁਪੱਟਾ ਨੇ। ਇਹ ਤੁਹਾਨੂੰ ਦੋ ਸੂਟਾਂ ਦੀ ਕਲੈਕਸ਼ਨ ਸਿਲੈਕਟ ਕਰਕੇ ਦੋ ਸੂਟ ਤੁਸੀਂ ਸਾਨੂੰ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਇਹ। 950 ਦੇ ਦੋ ਸੂਟ ਮਿਲਣਗੇ। ਇਹਨਾਂ ਸੂਟਾਂ ਵਿੱਚੋਂ ਜੋ ਵੀ ਸੂਟ ਤੁਹਾਨੂੰ ਪਸੰਦ ਆਏ, ਜਲਦੀ ਜਲਦੀ ਸਕਰੀਨਸ਼ਾਟ ਲਵੋ ਤੇ ਸਾਨੂੰ ਸੈਂਡ ਕਰ ਦਿਓ। ਪਹਿਲੀ ਵਾਰੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਕਰੋ, ਸ਼ੇਅਰ ਕਰੋ। Thank you ਜੋ।